ਕਨਾਥੀਆ ਸ਼ਲੋਕ ਵਾਸudev ਸਰਬਤਰਮੈ ਊਨ ਨਾ ਕਤ ਹੂੰ ਠਾਏ ਅੰਤਰ ਬਾਹਰ ਸੰਗ ਹੈ ਨਾਨਕ ਕਾਏ ਦੁਰਾਏ ਪੌੜੀ ਵਾ ਵੈਰ ਨਾ ਕਰਿਐ ਕਾਹੂ ਘਟ ਘਟ ਅੰਤਰ ਬ੍ਰਹਮ ਸਮਾਹੂ ਵਾਸudev ਜਲ ਥਲ ਮੈ ਰਵਿਆ ਗੁਰ ਪ੍ਰਸਾਦ ਵਿਰਲੈ ਹੀ ਗਵਿਆ ਵੈਰ ਵਿਰੋਧ ਮਿਟੇ ਤੇ ਮਨ ਤੇ ਹਰ ਕੀਰਤਨ ਗੁਰਮੁਖ ਜੋ ਸੁਨਤੇ ਵਰਨ ਚਿਹਨ ਸਗਲਹ ਤੇ ਰਹਿਤਾ ਨਾਨਕ ਹਰ ਹਰ ਗੁਰਮੁਖ ਜੋ ਕਹਤਾ ਸਲੋਕ ਹਉ ਹਉ ਕਰਤ ਬਿਹਾਨੀਆਂ ਸਾਖਤ ਮੁਗਦ ਅਜਾਨ ਡੜਕ ਮੋਏ ਜਿਉ ਤ੍ਰਿਖਾਵੰਤ ਨਾਨਕ ਕਿਰਤ ਕਮਾਨ ਪੌੜੀ ਅੜਾੜਾੜ ਮਿਟੈ ਸੰਗ ਸਾਧੂ ਕਰਮ ਤਰਮ ਤਤ ਨਾਮ ਅਰਾਧੂ ਗੁਰੂੜੋ ਜਿਹੇ ਬਸਿਓ ਰਿਦਮਾਹੀ ਵਾ ਕੀ ੜਾੜ ਮਿਟਤ ਬਿਨਸਾਹੀ ੜਾੜ ਕਰਤ ਸਾਖਤ ਗਾਵਾਰਾ ਜਿਹ ਹੀਐ ਹੰਬੁਦ ਬੇਕਾਰਾ ੜਾੜਾ ਗੁਰਮੁਖ ੜਾੜ ਮਟਾਈ ਨਿਮਖ ਮਾਹੀ ਨਾਨਕ ਸਮਝਾਈ ਸਲੋਕ ਸਾਧੂ ਕੀ ਮਾਨੇ ਓਟ ਗਹੋ ਉਕਤ ਸਿਆਨ ਪਤਿਆਗ ਗੁਰ ਦੀਖਿਆ ਜੇ ਮਨ ਬਸੈ ਨਾਨਕ ਮਸਤਕ ਭਾਗ ਪੌੜੀ ਸਸਾ ਸਰਨ ਪਰੇ ਅਬਹਾਰੇ ਸਾਸ ਤਰਿ ਸਿਮਰਤ ਵੇਦ ਪੁਕਾਰੇ ਸੋਦਤ ਸੋਦਤ ਸੋਧ ਵਿਚਾਰਾ ਬਿਨ ਹਰ ਭਜਨ ਨਹੀਂ ਛੁਟਕਾਰਾ ਸਾਸ ਸਾਸ ਹਮ ਭੂਲਣ ਹਾਰੇ ਤੁਮ ਸਮਰਤ ਅਗਨਤ ਅਪਾਰੇ ਸਰਨ ਪਰੇ ਕੀ ਰਾਖ ਦਯਾਲਾ ਨਾਨਕ ਤੁਮਰੇ ਬਾਲ ਗੋਪਾਲਾ ਸਲੋਕ ਖੋਦੀ ਮਿਟੀ ਤਵ ਸੁਖ ਭਏ ਮਨ ਤਨ ਭਏ ਅਰੋਗ ਨਾਨਕ ਦ੍ਰਿਸ਼ਟੀ ਆਇਆ ਉਸਤਕ ਕਰਨੈ ਜੋਗ ਪੌੜੀ ਖਖਾ ਖਰਾ ਸਰਾ ਹੂੰ ਤਾਹੂੰ ਜੋ ਕਿਨਮੈ ਊਨੇ ਸੁਬਰ ਭਰਾਹੂ ਖਰਾ ਨਿਮਾਨਾ ਹੋਤ ਪਰਾਨੀ ਅਨੰਦਿਨ ਜਾਪੈ ਪ੍ਰਭ ਨਿਰਬਾਨੀ ਭਾਵੈ ਖਸਮ ਤਾ ਉਆ ਸੁਖ ਦੇਤਾ ਪਾਰ ਬ੍ਰਹਮ ਐਸੋ ਆਗਨਤਾ ਅਸੰਖ ਖਤੇ ਖੇਨ ਬਖਸ਼ਣ ਹਾਰਾ ਨਾਨਕ ਸਾਹਿਬ ਸਦਾ ਦਿਆਰਾ ਸਲੋਕ ਸਤ ਕਹੂੰ ਸੁਨ ਮਨ ਮੇਰੇ ਸਰਨ ਪਰੋ ਹਰਿ ਆਏ ਓਕ ਤਸਿਆਨ ਪਸਗਲ ਤਿਆਗ ਨਾਨਕ ਲੈ ਸੁਆਏ ਪੌੜੀ ਸਸਾ ਸਿਆਨ ਪਛਾੜ ਈਆ ਨ ਹਕਮਤ ਹੁਕਮ ਨਾ ਪ੍ਰਭ ਪਤਿਆ ਨ ਸਹਸ ਭਾਂਤ ਕਰਹਿ ਚਤਰਾਇ ਸੰਗ ਤੋ ਹਾਰੈ ਏਕ ਨਾ ਜਾਇ ਸੋਉ ਸੋਉ ਜਪ ਦਿਨ ਰਾਤੀ ਰੇ ਜੀ ਚੱਲੈ ਤੋ ਹਾਰੈ ਸਾਥੀ ਸਾਧ ਸੇਵਾ ਲਾਵੈ ਜਿਹ ਆਪੈ ਨਾਨਕ ਤਾ ਕੋ ਦੁਖ ਨ ਬਿਆਪੈ ਸ਼ਲੋਕ ਹਰ ਹਰ ਮੁਖ ਤੇ ਬੋਲਨਾ ਮਨ ਵੂਠੈ ਸੁਖ ਹੋਏ ਨਾਨਕ ਸਭ ਮਹਿ ਰਵ ਰਹਿਆ ਥਾਣ ਤਨੰਤਰ ਸੋਏ ਪੌੜੀ ਘੇਰੋਂ ਘਟ ਕਟ ਸਗਲ ਕੈ ਪੂਰ ਰਹੇ ਭਗਵਾਨ ਹੋਵਤ ਆਏ ਸਦ ਸਦੀਵ ਦੁਖ ਭੰਜਨ ਗੁਰ ਗਿਆਨ ਹਉ ਛੁਟ ਕੈ ਹੋਏ ਆਨੰਦ ਤਿਹ ਹਉ ਨਾਹੀ ਤਹ ਆਪ ਹਤੇ ਦੁਖ ਜਨਮ ਮਹ ਮਰਨ ਸੰਤ ਸੰਗ ਪਰਤਾਪ ਹਿਤ ਕਰ ਨਾਮ ਦਿਰੜੈ ਦਿਆਲਾ ਸੰਤਾ ਸੰਗ ਹੋਤ ਕਿਰਪਾਲਾ ਹੋਰੈ ਕਛੂ ਨ ਕਿਨਹੂ ਕੀਆ ਨਾਨਕ ਸਬਕਿ ਸਭ ਕਛ ਪ੍ਰਭ ਤੇ ਹੂ ਆਸ ਲੋ ਲੇਖੈ ਕਤਹਿ ਨਾ ਛੂਟੀ ਐ ਖਿਨ ਖਿਨ ਭੂਲਨ ਹਾਰ ਬਖਸ਼ਨ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਪੌੜੀ ਲੂਣ ਹਰਾਮੀ ਗੁਨਾਹਗਾਰ ਬੇਗਾਨਾ ਅਲਪਮਤ ਜੀਉ ਪਿੰਡ ਜਿਨ ਸੁਖ ਦিয়ে ਤਾਹੇ ਨ ਜਾਣਤ ਤਤ ਲਾਹਾ ਮਾਇਆ ਕਾਰਨੇ ਦੇਹ ਦਿੱਸਤੂਂ ਦਨਜਾਇ ਦੇਵ ਨਹਾਰ ਦਤਾਰ ਪ੍ਰਭ ਨਿਮਖਨਾ ਮਨਹਿ ਬਸਾਏ ਲਾਲਚ ਝੂਠ ਬਕਾਰ ਮੋਹ ਇਹ ਆ ਸੰਪੈ ਮਨ ਮਾਹੇ ਲੰਪਟ ਚੋਰ ਨਿੰਦਕ ਮਹਾ ਤਿਨਹੁ ਸੰਗ ਬਿਹਾਏ ਤੁਧ ਭਾਵੈ ਤਾਂ ਬਖਸ਼ ਲੈ ਹੈ ਖੋਟੇ ਸੰਗ ਖਰੇ ਨਾਨਕ ਭਾਵੈ ਪਾਰ ਬ੍ਰੰਮ ਪਾਹਨ ਨੀਰ ਤਰੇ ਸਲੋਕ ਖਾਤ ਪੀਤ ਖੇਲਤ ਹਸਤ ਭਰਮੇ ਜਨਮ ਅਨੇਕ ਭਵ ਜਲ ਤੇ ਕਾਢੋ ਪ੍ਰਭੂ ਨਾਨਕ ਤੇਰੀ ਤੇਕ ਪਾਉੜੀ ਖੇਲਤ ਖੇਲਤ ਆਇਓ ਅਨਕ ਜੋਨ ਦੁਖ ਪਾਏ ਖੇਦ ਮਿਟੇ ਸਾਧੂ ਮਿਲਤ ਸਤਿਗੁਰ ਬਚਨ ਸਮਾਏ ਖਿਮਾ ਗਹੀ ਸੱਚ ਸੰਚਿਓ ਖਾਇਓ ਅੰਮ੍ਰਿਤ ਨਾਮ ਖਰੀ ਕਿਰਪਾ ਠਾਕੁਰ ਭਈ ਹਰੰਦੇ ਸੂਖ ਬਿਸਰਾਮ ਖੇਪ ਨਬਾਹੀ ਬਹੁਤ ਲਾਭ ਘਰ ਆਏ ਪਤਵੰਤ ਖਰਾ ਦਲਾਸਾ ਗੁਰ ਦੀਆ ਆਏ ਮਿਲੇ ਭਗਵੰਤ ਆਪਨ ਕੀਆ ਕਰਹਿ ਆਪ ਆਗੇ ਪਾਛੇ ਆਪ ਨਾਨਕ ਸੂ ਸਰਾਹੀ ਐ ਜੇ ਘਟ ਘਟ ਰਹਿਆ ਬਿ ਆਪ ਸਲੋਕ ਆਏ ਪ੍ਰਭ ਸਰਨਾਗਤੀ ਕਿਰਪਾ ਨਿਦ ਦਿਆਲ ਇਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ ਪੌੜੀ ਅੱਖਰ ਮਹਿ ਤੇ ਭਵਨ ਪ੍ਰਭ ਧਾਰੇ ਅੱਖਰ ਕਰ ਕਰ ਬੇਦ ਵਿਚਾਰੀ ਅੱਖਰ ਸਾਸਤਰ ਸਿਮਰਤ ਪ੍ਰਾਨਾ ਅੱਖਰ ਨਾਦ ਕਤਨ ਵਖਿਆਨ ਅੱਖਰ ਮੁਕਤ ਜੁਗਤ ਭੈ ਪਰਮਾ ਅੱਖਰ ਕਰਮ ਕਿਰਤ ਸੁਚ ਧਰਮਾ ਦ੍ਰਿਸ਼ਟਮਾਨ ਅੱਖਰ ਹੈ ਜੀਤਾ ਨਾਨਕ ਪਾਰ ਬ੍ਰਹਮ ਨਿਰਲੇਪਾ ਸ਼ਲੋਕ ਹਾਥ ਕਲਮ ਅਗੰਮ ਮਸਤਕ ਲੇਖਾਵਤੀ ਉਰਜ ਰਹਿਉ ਸਭ ਸੰਗ ਅਨੂਪ ਰੂਪਾਵਤੀ ਉਸਤਤ ਕਹਿਨ ਨਾ ਜਾਏ ਮੁਖੋਂ ਤੁਹਾਰੀਆ ਮੋਹੀ ਦੇਖ ਦਰਸ ਨਾਨਕ ਬਲੇ ਹਾਰੀਆ ਪੌੜੀ ਏ ਅਚੁਤ ਏ ਪਾਰ ਬ੍ਰਹਮ ਅਬਨਾਸੀ ਅਗਨਾਸ਼ ਏ ਪੂਰਨ ਏ ਸਰਬਮੈ ਦੁਖ ਪੰਜਨ ਗੁਣਤਾਸ ਏ ਸੰਗੀ ਏ ਨਿਰੰਕਾਰ ਏ ਨਿਰਗੁਣ ਸਭ ਟੇਕ ਏ ਗੋਬਿੰਦ ਏ ਗੁਣ ਨਿਧਾਨ ਜਾਂ ਕੈ ਸਦਾ ਬਬੇਕ ਏ ਅਪਰੰਪਰ ਹਰ ਹਰੇ ਹੈ ਭੀ ਹੋਵਨ ਹਾਰ ਏ ਸੰਤਹਿ ਕੈ ਸਦਾ ਸੰਗ ਨੇਧਾਰਾਂ ਆਧਾਰ ਏ ਠਾਕੁਰ ਕਉਦਾਸ ਰੂ ਮੈਂ ਨਿਰਗੁਣ ਗੁਣ ਨਹੀਂ ਕੋਏ ਨਾਨਕ ਦੀ ਜੈ ਨਾਮਦਾਨ ਰਾਖੋ ਹਿਇ ਪਰੋਏ ਸਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸਵਾਮੀ ਪਰਮੇਸ਼ਰਾ ਗੁਰਦੇਵ ਸਖਾ ਅਗਿਆਨ ਭੰਜਨ ਗੁਰਦੇਵ ਬੰਧ ਪਸੋਦਰਾ ਗੁਰਦੇਵ ਦਾਤਾ ਹਰ ਨਾਮ ਅਪਦੇਸੈ ਗੁਰਦੇਵ ਮੰਤ ਨਰੋਧਰਾ ਗੁਰਦੇਵ ਸਾਤ ਸਤਬੁੱਧ ਮੂਰਤ ਗੁਰਦੇਵ ਪਾਰਸ ਪਰਸਪਰਾ ਗੁਰਦੇਵ ਤੀਰਤ ਅੰਮ੍ਰਿਤ ਸਰੋਵਰ ਗੁਰ ਗਿਆਨ ਮੱਜਨ ਅਪਰੰਪਰਾ ਗੁਰਦੇਵ ਕਰਤਾ ਸਭ ਪਾਪ ਹਰਤਾ ਗੁਰਦੇਵ ਪਤਤ ਪਵਿੱਤ ਕਰਾ ਗੁਰਦੇਵ ਆਦ ਜਗਾਦ ਜੁਗ ਜੁਗ ਗੁਰਦੇਵ ਮੰਤ ਹਰ ਜਪ ਉਧਰਾ ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ ਹਮ ਮੂੜ ਪਾਪੀ ਜਿਤ ਲੱਗ ਤਰਾ ਗੁਰਦੇਵ ਸਤਗੁਰ ਪਾਰ ਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰ ਨਮਸ਼ ਕਰਾ ਇਹੋ ਸਲੋਕ ਆਦ ਅੰਤ ਪੜਨਾ